ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। Ontario ਦੇ ਹਾਈਵੇ ਚਾਰ ਸੌ ਇੱਕ ਤੇ ਹੋਇਆ ਦਰਦਨਾਕ ਹਾਦਸਾ, ਬਜ਼ੁਰਗ ਜੋੜੇ ਦੀ ਪੋਤੇ ਦੇ ਸਮੇਤ ਹੋਈ ਮੌਤ। ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਸੁਰੱਖਿਆ ਪ੍ਰਣਾਲੀ ਤੇ ਤਬਦੀਲੀਆਂ ਲਾਗੂ, ਸ਼ਰਨ ਮੰਗਣ ਵਾਲਿਆਂ ਦੇ ਅਧਿਕਾਰ ਹੋ ਸਕਦੇ ਨੇ ਪ੍ਰਭਾਵਿਤ। ਅਲਬਰਟਾ ਦੀ ਹਲਕੀ ਬਾਰਿਸ਼ ਨੇ ਵਾਈਲਡ ਫਾਇਰ ਤੋਂ ਦਵਾਈ ਰਾਹਤ, ਮੰਤਰੀ ਨੇ ਇਸ ਹਫ਼ਤੇ ਦੇ ਅਪਡੇਟ ਕੀਤੇ ਸਾਂਝੇ। ਵਜ਼ਨ ਤੋਂ ਪਰੇਸ਼ਾਨ ਕੈਨੇਡਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਛੇ ਮਈ ਤੋਂ ਉਪਲਬਧ ਹੋਵੇਗੀ ਵਜ਼ਨ ਘਟਾਉਣ ਵਾਲੀ ਦਵਾਈ ਵਿਗੋਵੀ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। Ontario ਦੇ ਹਾਈਵੇ ਚਾਰ ਸੌ ਇੱਕ ਤੇ ਹੋਏ ਕ੍ਰੈਸ਼ 'ਚ ਇੱਕ ਬਜ਼ੁਰਗ ਜੋੜੇ ਦੀ ਮੌਤ ਹੋ ਗਈ ਸੀ। ਪੁਲਿਸ ਵੱਲੋਂ ਦਿੱਤੀ ਜਾਣਕਾਰੀ ਮੁਤਾਬਿਕ ਮਾਰਿਆ ਗਿਆ ਬਜ਼ੁਰਗ ਜੋੜਾ ਭਾਰਤ ਤੋਂ ਆਇਆ ਸੀ। ਸੋਮਵਾਰ ਨੂੰ ਵਾਪਰੇ ਘਾਤਕ ਸੜਕ ਹਾਦਸੇ ਦੇ ਵਿੱਚ ਤਿੰਨ ਮਹੀਨੇ ਦਾ ਬੱਚਾ ਵੀ ਮਾਰਿਆ ਗਿਆ ਸੀ। ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰਨ ਦੇ ਵਿੱਚ ਜੁਟੀ ਹੋਈ ਹੈ। ਦਰਅਸਲ ਇੱਕ ਲੁਟੇਰੇ ਦਾ ਪਿੱਛਾ ਕਰਨ ਦੇ ਦੌਰਾਨ ਇਹ ਪੂਰੀ ਘਟਨਾ ਵਾਪਰੀ ਸੀ। Ontario ਦੀ ਸਪੈਸ਼ਲ ਇਨਵੈਸਟੀਗੇਸ਼ਨਜ਼ ਯੂਨਿਟ ਨੇ ਹਾਈਵੇ ਚਾਰ ਸੌ ਇੱਕ ਤੇ ਹੋਏ ਘਾਤਕ ਕ੍ਰੈਸ਼ਰ ਦੇ ਕੁਝ ਹੋਰ ਵੇਰਵੇ ਜਾਰੀ ਕੀਤੇ ਨੇ। ਵੀਰਵਾਰ ਨੂੰ ਜਾਰੀ ਕੀਤੀ ਗਈ ਜਾਣਕਾਰੀ ਦੇ ਵਿੱਚ ਏਜੰਸੀ ਨੇ ਦੱਸਿਆ ਹੈ ਕਿ ਇਸ ਹਾਦਸੇ ਵਿੱਚ ਮਾਰਿਆ ਗਿਆ ਬਜ਼ੁਰਗ ਜੋੜਾ ਭਾਰਤ ਤੋਂ ਆਇਆ ਸੀ। ਮ੍ਰਿਤਕ ਬਜ਼ੁਰਗ ਦੀ ਉਮਰ ਸੱਠ ਸਾਲ ਅਤੇ ਔਰਤ ਦੀ ਉਮਰ ਪਚਵੰਜਾ ਸਾਲ ਦੱਸੀ ਜਾ ਰਹੀ ਹੈ। ਇਸ ਸੜਕ ਹਾਦਸੇ ਵਿੱਚ ਤਿੰਨ ਮਹੀਨੇ ਦੇ ਇੱਕ ਬੱਚੇ ਦੀ ਵੀ ਮੌਤ ਹੋ ਗਈ। ਪੁਲਿਸ ਵੱਲੋਂ ਮ੍ਰਿਤਕਾਂ ਜਾਂ ਜ਼ਖਮੀਆਂ ਦੇ ਨਾਂ ਨਸ਼ਰ ਨਹੀਂ ਕੀਤੇ ਗਏ। ਬੱਚੇ ਦਾ ਤੇਤੀ ਸਾਲ ਦਾ ਪਿਤਾ ਤੇ ਸਤਾਈ ਸਾਲਾ ਮਾਂ ਵੀ ਇਸ ਸੜਕ ਹਾਦਸੇ ਦੇ ਵਿੱਚ ਜ਼ਖਮੀ ਹੋ ਗਏ ਨੇ। ਇਹ ਪਰਿਵਾਰ Ontario ਦੇ ਐਜੈਕਸ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਰਿਲੀਜ਼ ਅਨੁਸਾਰ ਬੱਚਾ, ਮਾਪੇ ਅਤੇ ਦਾਦਾ-ਦਾਦੀ ਇੱਕੋ ਕਾਰ ਦੇ ਵਿੱਚ ਮੌਜੂਦ ਸਨ। ਇਹ ਘਾਤਕ ਸੜਕ ਹਾਦਸਾ ਪੁਲਿਸ ਵੱਲੋਂ ਇੱਕ ਕਾਰ ਦਾ ਪਿੱਛਾ ਕੀਤੇ ਜਾਣ ਦਾ ਨਤੀਜਾ ਸੀ, ਜੋ ਕਿ Ontario ਦੇ ਕਲੈਰਿੰਗਟਨ ਵਿੱਚ ਪੈਂਦੇ ਬੋਮੈਨਵਿਲ ਵਿਖੇ ਇੱਕ ਸ਼ਰਾਬ ਸਟੋਰ ਦੀ ਕਥਿਤ ਲੁੱਟ ਦੇ ਨਾਲ ਸ਼ੁਰੂ ਹੋਈ ਸੀ। ਪੁਲਿਸ ਨੇ ਸ਼ੱਕੀ ਵਿਅਕਤੀ ਦਾ ਪਿੱਛਾ ਕੀਤਾ, ਜੋ ਕਿ ਟੋਰਾਂਟੋ ਤੋਂ ਲਗਭਗ ਪੰਜਾਹ ਕਿਲੋਮੀਟਰ ਪੂਰਬ ਵਿਟਬੀ ਵਿੱਚ ਹਾਈਵੇ ਚਾਰ ਸੌ ਇੱਕ ਤੇ ਉਲਟੇ ਪਾਸੇ ਗੱਡੀ ਚਲਾ ਰਿਹਾ ਸੀ। ਐਸ ਆਈ ਯੂ ਦੇ ਅਨੁਸਾਰ ਪੁਲਿਸ ਵੱਲੋਂ ਕੀਤਾ ਜਾ ਰਿਹਾ ਪਿੱਛਾ ਇੱਕ ਘਾਤਕ ਟੱਕਰ ਦੇ ਰੂਪ ਵਿੱਚ ਖਤਮ ਹੋਇਆ, ਜਿਸ ਵਿੱਚ ਘੱਟੋ-ਘੱਟ ਛੇ ਵਾਹਨ ਸ਼ਾਮਿਲ ਹੋਏ। ਸੜਕ ਹਾਦਸੇ ਵਿੱਚ ਲੁੱਟ ਦਾ ਸ਼ੱਕੀ ਵੀ ਮਾਰਿਆ ਗਿਆ। ਬੀਤੇ ਦਿਨੀ ਐਸ ਆਈ ਯੂ ਨੇ ਕਿਹਾ ਕਿ ਸ਼ੱਕੀ ਇੱਕ ਇੱਕੀ ਸਾਲਾ ਵਿਅਕਤੀ ਸੀ। ਐਸ ਆਈ ਯੂ ਦੇ ਅਨੁਸਾਰ ਉਸ ਵੈਨ ਦੇ ਵਿੱਚ ਇੱਕ ਹੋਰ ਅਠੱਤੀ ਸਾਲਾ ਵਿਅਕਤੀ ਸੀ, ਜੋ ਗੰਭੀਰ ਸੱਟਾਂ ਕਰਕੇ ਹਸਪਤਾਲ ਦੇ ਵਿੱਚ ਦਾਖਲ ਹੈ। ਐਸ ਆਈ ਯੂ ਨੇ ਇਸ ਕੇਸ ਲਈ ਸੱਤ ਜਾਂਚਕਰਤਾ, ਇੱਕ ਫੋਰੈਂਸਿਕ ਜਾਂਚਕਰਤਾ ਅਤੇ ਇੱਕ ਟੱਕਰ ਮਾਹਿਰ ਨੂੰ ਨਿਯੁਕਤ ਕੀਤਾ ਹੈ। ਇਸ ਮਾਮਲੇ ਦੀ ਕੋਈ ਵੀ ਜਾਣਕਾਰੀ, ਵੀਡੀਓ ਜਾਂ ਫੋਟੋਆਂ ਵਾਲੇ ਵਿਅਕਤੀਆਂ ਨੂੰ ਜਾਂਚਕਰਤਾਵਾਂ ਦੇ ਨਾਲ ਸੰਪਰਕ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇਸ ਪੂਰੀ ਘਟਨਾ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਜਿਸ ਦੇ ਵਿੱਚ ਪੁਲਿਸ ਉਕਤ ਕਥਿਤ ਵਾਹਨ ਦਾ ਪਿੱਛਾ ਕਰਦੀ ਹੋਈ ਵਿਖਾਈ ਦੇ ਰਹੀ ਹੈ। ਉਨੱਤੀ ਅਪ੍ਰੈਲ ਨੂੰ ਬੋਮਨਵਿਲ ਦੇ ਇੱਕ ਐਲਸੀਬੀਓ ਤੋਂ ਇਹ ਪੁਲਿਸ ਚੇਜ਼ ਸ਼ੁਰੂ ਹੋਇਆ ਸੀ, ਜਦ ਇੱਕ ਆਫ ਡਿਊਟੀ ਅਫਸਰ ਨੇ ਡਰਹਾਮ ਪੁਲਿਸ ਨੂੰ ਸ਼ਾਮੀ ਸੱਤ ਵੱਜ ਕੇ ਪੰਜਾਹ ਮਿੰਟ ਦੇ ਕਰੀਬ ਲੁੱਟ ਦੀ ਕੋਸ਼ਿਸ਼ ਬਾਰੇ ਸੂਚਨਾ ਦਿੱਤੀ ਸੀ। ਪੁਲਿਸ ਸ਼ੱਕੀ ਵੈਨ ਦਾ ਪਿੱਛਾ ਕਰਦੀ ਰਹੀ, ਪਰ ਕੁਝ ਚਿਰ ਬਾਅਦ ਸ਼ੱਕੀ ਹਾਈਵੇ ਚਾਰ ਸੌ ਇੱਕ ਤੇ ਉਲਟੇ ਪਾਸਿਓਂ ਦੀ ਚੜ੍ਹ ਗਏ। ਪੁਲਿਸ ਦੀ ਹਾਈਵੇ ਤੇ ਉਲਟੀ ਦਿਸ਼ਾ ਵੱਲ ਜਾਂਦੇ ਹੋਏ ਸ਼ੱਕੀ ਦਾ ਪਿੱਛਾ ਕਰਦੀ ਰਹੀ ਅਤੇ ਅੱਠ ਵੱਜ ਕੇ ਦਸ ਮਿੰਟ ਤੇ ਇੱਕ ਘਾਤਕ ਸੜਕ ਹਾਦਸਾ ਵਾਪਰ ਗਿਆ। ਐਸਆਈਯੂ ਵੱਲੋਂ ਇਸ ਪਹਿਲੂ ਦੀ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕੀ ਡਰਹਾਮ ਪੁਲਿਸ ਵੱਲੋਂ ਸੂਬੇ ਦੇ ਸਭ ਤੋਂ ਵਿਅਸਤ ਹਾਈਵੇ ਉੱਪਰ ਉਲਟੀ ਦਿਸ਼ਾ ਵੱਲ ਜਾ ਰਹੀ ਵੈਨ ਦਾ ਪਿੱਛਾ ਕਰਨਾ ਬਹੁਤ ਜ਼ਰੂਰੀ ਸੀ। Ontario Community Safety and Policing Act ਦੇ ਅਨੁਸਾਰ ਇੱਕ ਪੁਲਿਸ ਅਧਿਕਾਰੀ ਨੂੰ ਉਦੋਂ ਤੱਕ ਕਿਸੇ ਵਾਹਨ ਦਾ ਪਿੱਛਾ ਸ਼ੁਰੂ ਨਹੀਂ ਕਰਨਾ ਚਾਹੀਦਾ, ਜਦੋਂ ਤੱਕ ਅਧਿਕਾਰੀ ਨੇ ਪਹਿਲਾਂ ਇਹ ਨਿਰਧਾਰਿਤ ਨਾ ਕਰ ਲਿਆ ਹੋਵੇ ਕਿ ਪਿੱਛਾ ਕਰਨ ਦੇ ਨਤੀਜੇ ਵਜੋਂ ਹੋਣ ਵਾਲਾ ਜਨਤਕ ਸੁਰੱਖਿਆ ਲਈ ਖਤਰਾ ਸ਼ੱਕੀ ਨੂੰ ਨਾ ਫੜਨ ਕਰਕੇ ਪੈਦਾ ਹੋਣ ਵਾਲੇ ਜਨਤਕ ਸੁਰੱਖਿਆ ਲਈ ਖਤਰੇ ਤੋਂ ਘੱਟ ਹੋਵੇਗਾ। ਇੱਕ ਪੁਲਿਸ ਰਿਕਾਰਡਿੰਗ ਵਿੱਚ ਇੱਕ ਪੁਲਿਸ ਅਫਸਰ ਇਹ ਕਹਿੰਦਾ ਸੁਣਿਆ ਗਿਆ ਸੀ ਕਿ ਇਸ ਪਿੱਛਾ ਕਰਨ ਦੌਰਾਨ ਕੋਈ ਜ਼ਖਮੀ ਹੋ ਸਕਦਾ ਹੈ। ਡਰਹਾਮ ਪੁਲਿਸ ਨੇ ਐਸਆਈਯੂ ਜਾਂਚ ਦਾ ਹਵਾਲਾ ਦਿੰਦਿਆਂ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਇਸ ਮਾਮਲੇ ਦੇ ਉੱਤੇ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਏਵਰ ਨੇ ਵੀ ਆਪਣਾ ਬਿਆਨ ਸਾਂਝਾ ਕੀਤਾ ਹੈ। ਦੱਸ ਦੇਈਏ ਕਿ ਕੰਜ਼ਰਵੇਟਿਵ ਪਾਰਟੀ ਦੇ ਨੇਤਾ ਇਸ ਘਟਨਾ ਦਾ ਹਵਾਲਾ ਦਿੰਦੇ ਹੋਏ ਇਹ ਕਹਿੰਦੇ ਹੋਏ ਵਿਖਾਈ ਦਿੱਤੇ ਨੇ ਕਿ ਜਦ ਉਹਨਾਂ ਦੀ ਸਰਕਾਰ ਆਵੇਗੀ ਤਾਂ ਫਿਰ ਅਜਿਹੇ ਮੁਜਰਮਾਂ ਵਾਸਤੇ ਜੇਲ੍ਹ ਦੀ ਸਖਤ ਸਜ਼ਾ ਮੁਕੱਰਰ ਕੀਤੀ ਜਾਵੇਗੀ।
In Canada's biggest city, gun crime is up sixty-six percent. It's a hundred percent nationwide. I just uh, shared the tragic story of someone out on bail slamming his car into an innocent family. Two wonderful grandparents dead, a beautiful baby dead. He was out on bail under the Prime Minister's catch and release C seventy-five. How many more will have to die before he repeals catch and release and brings jail, not bail, for re- repeat offenders?
Canada the immigration ਅਤੇ ਸ਼ਰਨਾਰਥੀ ਸੁਰੱਖਿਆ ਪ੍ਰਣਾਲੀ ਤੇ ਤਬਦੀਲੀਆਂ ਲਾਗੂ ਕਰਨ ਲਈ ਬਿੱਲ ਪੇਸ਼ ਕੀਤਾ ਜਾ ਰਿਹਾ ਹੈ। ਇਹ ਬਿੱਲ ਪ੍ਰਵਾਸੀਆਂ ਅਤੇ ਸ਼ਰਨ ਮੰਗਣ ਵਾਲਿਆਂ ਦੇ ਅਧਿਕਾਰਾਂ ਨੂੰ ਪ੍ਰਭਾਵਿਤ ਕਰ ਸਕਦੇ ਨੇ, ਜਿਸ ਕਾਰਨ ਮਨੁੱਖੀ ਅਧਿਕਾਰਾਂ ਦੇ ਵਕੀਲਾਂ ਨੇ ਫੈਡਰਲ ਸਰਕਾਰ ਦੇ ਬਜਟ ਲਾਗੂ ਕਰਨ ਵਾਲੇ ਬਿੱਲ ਦਾ ਜਵਾਬ ਦਿੱਤਾ ਹੈ। ਮਨੁੱਖੀ ਅਧਿਕਾਰ ਸਮੂਹ ਆਟਵਾ ਨੂੰ ਸੰਘੀ ਜੇਲ੍ਹਾਂ ਵਿੱਚ ਪ੍ਰਵਾਸੀ ਨਜ਼ਰਬੰਦੀ ਦੀ ਆਗਿਆ ਦੇਣ ਦੀਆਂ ਯੋਜਨਾਵਾਂ ਨੂੰ ਵਾਪਸ ਲੈਣ ਦੀ ਅਪੀਲ ਕਰ ਰਹੇ ਨੇ, ਇਹ ਕਹਿੰਦੇ ਹੋਏ ਕਿ ਕਮਜ਼ੋਰ ਲੋਕਾਂ ਨੂੰ ਗੈਰ ਵਾਜਬ ਕਠੋਰ ਹਾਲਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਹੈ ਕਿ ਜੇਲ੍ਹਾਂ ਵਿੱਚ ਨਜ਼ਰਬੰਦੀ ਦੀ ਇਜਾਜ਼ਤ ਦੇਣ ਲਈ ਬਜਟ ਉਪਾਅ ਦੇ ਤਹਿਤ ਪ੍ਰਵਾਸੀਆਂ ਨੂੰ ਅਪਰਾਧਿਕ ਅਪਰਾਧੀਆਂ ਤੋਂ ਵੱਖਰੇ ਖੇਤਰਾਂ ਵਿੱਚ ਰੱਖਿਆ ਜਾਵੇਗਾ।
ਆਟਵਾ ਵਿਦੇਸ਼ੀ ਲੋਕਾਂ ਨੂੰ ਬਿਨਾਂ ਕਿਸੇ ਦੋਸ਼ ਦੇ ਹਿਰਾਸਤ ਵਿੱਚ ਲੈ ਸਕਦਾ ਹੈ ਜਦ ਉਹਨਾਂ ਦੀ ਪਛਾਣ ਨਹੀਂ ਕੀਤੀ ਜਾਂਦੀ ਜਾਂ ਜਦੋਂ ਤੱਕ ਇਮੀਗ੍ਰੇਸ਼ਨ ਅਫਸਰਾਂ ਨੂੰ ਸ਼ੱਕ ਹੁੰਦਾ ਹੈ ਕਿ ਉਹ ਇਹ ਨਿਰਧਾਰਿਤ ਕਰਨ ਲਈ ਸੁਣਵਾਈ ਲਈ ਨਹੀਂ ਆਉਣਗੇ ਕਿ ਉਹ ਕੈਨੇਡਾ ਵਿੱਚ ਰਹਿ ਸਕਦੇ ਨੇ ਜਾਂ ਨਹੀਂ। ਪ੍ਰੋਵਿੰਸਾਂ ਨੇ ਖੁਦ ਨੂੰ ਸਮਝੌਤਿਆਂ ਤੋਂ ਬਾਹਰ ਕਰ ਲਿਆ ਹੈ ਜੋ ਆਟਵਾ ਨੂੰ ਆਪਣੀਆਂ ਜੇਲ੍ਹਾਂ ਵਿੱਚ ਵਿਦੇਸ਼ੀ ਲੋਕਾਂ ਨੂੰ ਰੱਖਣ ਦੀ ਇਜਾਜ਼ਤ ਦਿੰਦੇ ਨੇ, ਜਦਕਿ ਫੈਡਰਲ ਸਰਕਾਰ ਸਿਰਫ ਤਿੰਨ ਕੇਂਦਰ ਚਲਾਉਂਦੀ ਹੈ ਜੋ ਉਹਨਾਂ ਵਿਦੇਸ਼ੀ ਲੋਕਾਂ ਨੂੰ ਰੱਖ ਸਕਦੇ ਨੇ ਜੋ ਅਪਰਾਧਿਕ ਦੋਸ਼ਾਂ ਦਾ ਸਾਹਮਣਾ ਨਹੀਂ ਕਰ ਰਹੇ। ਆਲੋਚਕਾਂ ਨੇ ਦਲੀਲ ਦਿੱਤੀ ਹੈ ਕਿ ਇਹ ਮਾਪਦੰਡ ਬਹੁਤ ਅਸਪਸ਼ਟ ਨੇ, ਜਿਵੇਂ ਕਿ ਸ਼ੱਕ ਕਰਨਾ ਕਿ ਸ਼ਰਨ ਦਾ ਦਾਅਵਾ ਕਰਨ ਵਾਲੇ ਵਿਦੇਸ਼ੀ ਜੋ ਕੈਨੇਡਾ ਵਿੱਚ ਕਿਸੇ ਨੂੰ ਨਹੀਂ ਜਾਣਦੇ, ਸੁਣਵਾਈ ਤੋਂ ਬਚਣਗੇ, ਜਿਸ ਦੇ ਨਤੀਜੇ ਵਜੋਂ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਸਕਦਾ ਹੈ।
And detaining people seeking safety or a better life in facilities that are designed to punish is anything but fairness for every generation. Since two thousand sixteen, the federal government has placed more than forty-five thousand people in immigration detention, including refugee claimants, families and children, and people with disabilities. People in immigration detention are held on administrative grounds, most commonly because a Canada Border Services Agency officer believes that they may not appear for an immigration or refugee proceeding. They may also be detained because authorities are not satisfied with their identity documents or for the purpose of an examination. In a small minority of cases, that is fewer than ten percent of cases over the last eight years, people in immigration detention are held on allegations of public safety concerns. These allegations are only tested by a tribunal that is not bound by any legal or technical rules of evidence. For some, previous interactions with the criminal justice system may be the reason that they are alleged to be a danger to the public. However, it's important to note that these individuals can only be transferred to immigration detention after the criminal justice system has det- determined that they should not be incarcerated, either because they received bail, their charges were dropped, or their sentence was served. If they were Canadian citizens, they would be free to return to their communities. Canada's immigration detention system, including the practice of using jails for immigration detention, has received widespread condemnation from international human rights groups, faith-based leaders, social justice organizations, healthcare providers, lawyers and academics, M Ps, and former ministers.
ਦੱਸ ਦਈਏ ਕਿ ਪਿਛਲੇ ਮਹੀਨੇ ਦੇ ਬਜਟ ਨੇ ਪ੍ਰਸਤਾਵ ਨੂੰ ਉੱਚ ਜੋਖਮ ਵਾਲੇ ਇਮੀਗ੍ਰੇਸ਼ਨ ਨਜ਼ਰਬੰਦੀ ਦੇ ਉਦੇਸ਼ ਲਈ ਫੈਡਰਲ ਸੁਧਾਰਾਤਮਕ ਸਹੂਲਤਾਂ ਦੀ ਵਰਤੋਂ ਨੂੰ ਸਮਰੱਥ ਬਣਾਉਣ ਲਈ ਇਸ ਦੇ ਰੂਪ ਵਿੱਚ ਇਸ ਦਾ ਵਰਣਨ ਕੀਤਾ ਹੈ। ਇਮੀਗ੍ਰੇਸ਼ਨ ਅਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਪਹਿਲਾਂ ਹੀ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਨੂੰ ਵਿਦੇਸ਼ੀ ਨਾਗਰਿਕਾਂ ਨੂੰ ਹਿਰਾਸਤ ਵਿੱਚ ਲੈਣ ਦੀ ਇਜਾਜ਼ਤ ਦਿੰਦੇ ਨੇ, ਜੇਕਰ ਅਫਸਰਾਂ ਨੂੰ ਸ਼ੱਕ ਹੈ ਕਿ ਉਹ ਦਾਖਲੇ ਦੀ ਸੁਣਵਾਈ ਨੂੰ ਛੱਡ ਦੇਣਗੇ।
ਅਲਬਰਟਾ ਵਿੱਚ ਵਾਈਲਡ ਫਾਇਰ ਦੇ ਮੌਸਮ ਵਿੱਚ ਬੀਤੇ ਦਿਨ ਦੀ ਬਾਰਿਸ਼ ਰਾਹਤ ਬਣ ਕੇ ਆਈ। ਜੰਗਲਾਤ ਅਤੇ ਪਾਰਕਾਂ ਦੇ ਮੰਤਰੀ ਟੌਡ ਲਵੇਨ ਅਤੇ ਅਲਬਰਟਾ ਵਾਈਲਡ ਫਾਇਰ ਸੂਚਨਾ ਸਟਾਫ ਨੇ ਅਲਬਰਟਾ ਵਿੱਚ ਮੌਜੂਦਾ ਜੰਗਲੀ ਅੱਗ ਗਤੀਵਿਧੀ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਜੰਗਲੀ ਅੱਗ, ਅੱਗ ਦੀਆਂ ਪਾਬੰਦੀਆਂ ਅਤੇ ਪਾਬੰਦੀਆਂ ਦੀ ਸਥਿਤੀ ਬਾਰੇ ਜਾਣਕਾਰੀ ਦਿੱਤੀ ਗਈ ਅਤੇ ਜੰਗਲੀ ਅੱਗ ਦੀ ਰੋਕਥਾਮ, ਕਾਰਜਾਂ ਅਤੇ ਕਰੀਅਰ ਬਾਰੇ ਚਰਚਾ ਕੀਤੀ ਗਈ। ਸਰਕਾਰ ਅਤੇ ਅਲਬਰਟਾ ਵਾਈਲਡ ਫਾਇਰ ਅਧਿਕਾਰੀਆਂ ਨੇ ਬੀਤੇ ਦਿਨੀ ਆਪਣੇ ਹਫ਼ਤਾਵਾਰੀ ਅਪਡੇਟ ਦੇ ਵਿੱਚ ਹਾਲ ਹੀ ਵਿੱਚ ਹੋਈ ਬਾਰਿਸ਼ ਨੂੰ ਕੁਦਰਤ ਦਾ ਤੋਹਫ਼ਾ ਦੱਸਦਿਆਂ ਹੋਇਆਂ ਧੰਨਵਾਦ ਕੀਤਾ, ਪਰ ਨੋਟ ਕੀਤਾ ਕਿ ਇਹ ਸੂਬੇ ਦੇ ਸਭ ਤੋਂ ਸੁੱਕੇ ਹਿੱਸਿਆਂ ਵਿੱਚ ਮਹੀਨਿਆਂ ਦੇ ਸੋਕੇ ਨੂੰ ਦੂਰ ਕਰਨ ਲਈ ਕਾਫੀ ਨਹੀਂ ਸੀ। ਇਸ ਤੋਂ ਇਲਾਵਾ ਏਜੰਸੀ ਹਫ਼ਤੇ ਦੇ ਅੰਤ ਤੱਕ ਮੌਸਮ ਦੇ ਨੇੜੇ-ਤੇੜੇ ਆਮ ਹੋਣ ਦੀ ਉਮੀਦ ਕਰ ਰਹੀ ਹੈ। ਪ੍ਰਾਂਤ ਵਿੱਚ ਇਸ ਸਮੇਂ ਬਿਆਲੀ ਸਰਗਰਮ ਅੱਗਾਂ ਬਲ ਰਹੀਆਂ ਨੇ, ਜੋ ਸਾਰੀਆਂ ਕਾਬੂ ਕੀਤੀਆਂ ਜਾ ਰਹੀਆਂ ਨੇ ਜਾਂ ਕਾਬੂ ਦੇ ਵਿੱਚ ਨੇ। Alberta wild fire status dashboard ਦਿਖਾਉਂਦਾ ਹੈ ਕਿ ਇਹਨਾਂ ਵਿੱਚੋਂ ਚੌਦਾਂ ਅੱਗਾਂ ਇਸ ਸਾਲ ਸ਼ੁਰੂ ਹੋਈਆਂ ਸੀ, ਜਦਕਿ ਬਾਕੀ ਅਠਾਈ ਅੱਗਾਂ ਦੋ ਹਜ਼ਾਰ ਤੇਈ ਵਿੱਚ ਸ਼ੁਰੂ ਹੋਈਆਂ, ਜੋ ਦੋ ਹਫ਼ਤੇ ਪਹਿਲਾਂ ਚੌਂਹਠ ਤੋਂ ਘੱਟ ਸਨ।
This change in the weather has also allowed us to reduce the size of certain fire restrictions and completely remove other restrictions or advisories in certain areas. In other good news, our suppression efforts continue to experience success, with over two hundred sixty-seven wildfires already fully extinguished since the beginning of this year. Our wildland firefighters have been responding quickly and effectively to wildfires across our landscape, and the enhancements we've made to our wildfire operations since last year, last year's record-breaking season, have made a positive impact on our response so far this year. That said, Albertans and visitors to our province must continue to remain vigilant. Albertans everywhere have expressed a strong desire to contribute to wildfire prevention, preparedness, and response efforts. And I'm happy to say that there are many opportunities available to support the province this wildfire season. At alberta dot c a, you can click on Learn More, then go to How You Can Help with Wildfire Response. This will get you to where you can sign up and be part of the Alberta Wildfire Reservist Program. Through this program, Albertans can offer assistance as emergency firefighters, but there are also many other support positions available off the fire line. All training will be, will be provided before Albertans are deployed in any support or firefighting capacity. If you're eager to play a part in wildfire response efforts this season, I encourage you to sign up online and or contact your local forest area office for more information about the program. For Albertans and contractors with heavy equipment suitable for wildfire response, there are still opportunities to complete a contract offer process, which will ensure Alberta Wildfire has access to these valuable assets throughout the wildfire season. Heavy equipment plays a crucial role in creating breaks to slow the spread of wildfire, greatly improving suppression efforts. The more contract, co- contractors we have in place with heavy equipment, the greater our capacity to combat wildfires throughout the province when many are burning simultaneously.
Albertans everywhere have already been stepping up to support their neighbors and communities by working to protect properties and looking for other opportunities to volunteer their time.
Wildfire fire fighters ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਸੂਬੇ ਦੇ ਦੱਖਣੀ ਅੱਧੇ ਹਿੱਸੇ ਵਿੱਚ ਪਏ ਮੀਂਹ ਕਾਰਨ ਅਲਬਰਟਾ ਵਾਈਲਡਫਾਇਰ ਕੈਲਗਰੀ ਖੇਤਰ ਵਿੱਚ ਸਲਾਹਾਂ ਨੂੰ ਹਟਾਉਣ ਅਤੇ ਪੱਛਮੀ ਅਤੇ ਕੇਂਦਰੀ ਅਲਬਰਟਾ ਵਿੱਚ ਪਾਬੰਦੀਆਂ ਨੂੰ ਘੱਟ ਕਰਨ ਬਾਰੇ ਵਿਚਾਰ ਕਰ ਰਿਹਾ ਹੈ, ਪਰ ਉੱਤਰੀ ਅਲਬਰਟਾ ਵਿੱਚ ਪਾਬੰਦੀਆਂ ਲਾਗੂ ਰਹਿਣਗੀਆਂ। ਇਸ ਸਾਲ ਹੁਣ ਤੱਕ ਪਚਵੰਜਾ ਸੌ ਛਿਆਸੀ ਹੈਕਟੇਅਰ ਰਕਬਾ ਸੜ ਚੁੱਕਿਆ ਹੈ। ਦੱਸ ਦਈਏ ਕਿ ਅਲਬਰਟਾ ਦੀ ਸਰਕਾਰ ਨਵੇਂ ਫਾਇਰ ਫਾਈਟਰਸ ਨਿਯੁਕਤ ਕਰ ਰਹੀ ਹੈ ਅਤੇ ਸਰਕਾਰ ਦੇ ਵੱਲੋਂ ਕਈ ਥਾਵਾਂ ਤੇ ਪਾਬੰਦੀਆਂ ਲਗਾਈਆਂ ਗਈਆਂ ਨੇ ਤੇ ਕਈ ਲੋਕਾਂ ਨੂੰ ਇਲਾਕੇ ਛੱਡਣ ਦੀ ਵੀ ਅਪੀਲ ਕੀਤੀ ਗਈ ਹੈ। ਆਪਣੇ ਵਜ਼ਨ ਤੋਂ ਪਰੇਸ਼ਾਨ ਕੈਨੇਡਾ ਵਾਸੀਆਂ ਲਈ ਇੱਕ ਖੁਸ਼ਖਬਰੀ ਹੈ। ਦਰਅਸਲ ਭਾਰ ਘਟਾਉਣ ਵਾਲੀ ਦਵਾਈ ਵਿਗੋਵੀ ਕੈਨੇਡਾ ਵਿੱਚ ਜਲਦ ਮੁਹੱਈਆ ਕਰਵਾਈ ਜਾਵੇਗੀ। ਇਹ ਦਵਾਈ ਛੇ ਮਈ ਤੋਂ ਉਪਲਬਧ ਹੋਵੇਗੀ। ਜੇਕਰ ਓਬਿਸਿਟੀ ਕੈਨੇਡਾ ਦੀ ਮੰਨੀਏ ਤਾਂ ਮੋਟਾਪਾ ਇੱਕ ਗੰਭੀਰ ਡਾਕਟਰੀ ਸਥਿਤੀ ਹੈ ਅਤੇ ਵਿਗੋਵੀ ਇਸ ਦਾ ਇਲਾਜ ਕਰਨ ਲਈ ਇੱਕੋ ਇੱਕ ਬਿਹਤਰੀਨ ਅਤੇ ਮਹੱਤਵਪੂਰਨ ਦਵਾਈ ਹੈ। ਸ਼ੂਗਰ ਦੀ ਦਵਾਈ ਓਜ਼ੈਂਪਿਕ ਬਣਾਉਣ ਵਾਲੇ ਦਵਾਈ ਨਿਰਮਾਤਾ ਦਾ ਕਹਿਣਾ ਹੈ ਕਿ ਭਾਰ ਘਟਾਉਣ ਵਾਲੀ ਦਵਾਈ ਵਿਗੋਵੀ ਅਗਲੇ ਸੋਮਵਾਰ ਤੋਂ ਕੈਨੇਡਾ ਦੇ ਵਿੱਚ ਉਪਲਬਧ ਹੋਵੇਗੀ। ਨੋਵੋ ਨੋਰਡਿਸਕ ਦਾ ਇਹ ਹਫ਼ਤੇ ਵਿੱਚ ਇੱਕ ਵਾਰੀ ਦਿੱਤਾ ਜਾਣ ਵਾਲਾ ਟੀਕਾ ਮੋਟਾਪੇ ਦੇ ਮਰੀਜ਼ਾਂ ਵਾਸਤੇ ਭਾਰ ਘਟਾਉਣ ਲਈ ਮਨਜ਼ੂਰੀ ਪ੍ਰਾਪਤ ਹੈ। ਵਿਗੋਵੀ ਉਹਨਾਂ ਮਰੀਜ਼ਾਂ ਲਈ ਵੀ ਤਜਵੀਜ਼ ਕੀਤੀ ਜਾ ਸਕਦੀ ਹੈ ਜਿਨ੍ਹਾਂ ਦਾ ਭਾਰ ਕਾਫੀ ਜ਼ਿਆਦਾ ਹੈ ਅਤੇ ਇਹਨਾਂ ਨੂੰ high blood pressure, type two diabetes ਜਾਂ ਨੀਂਦ ਵਿੱਚ ਸਾਹ ਦੀ ਪਰੇਸ਼ਾਨੀ ਵਰਗੀਆਂ ਘੱਟੋ-ਘੱਟ ਕੋਈ ਇੱਕ ਸੰਬੰਧਿਤ ਮੈਡੀਕਲ ਸਮੱਸਿਆਵਾਂ ਨੇ। ਓਬੇਸਿਟੀ ਕੈਨੇਡਾ ਦੇ ਡਾਕਟਰ ਸੰਜੀਵ ਸੋਕਲਿੰਗਮ ਦਾ ਕਹਿਣਾ ਹੈ ਕਿ ਮੋਟਾਪਾ ਇੱਕ ਗੰਭੀਰ ਮੈਡੀਕਲ ਸਥਿਤੀ ਹੈ ਅਤੇ ਵਿਗੋਵੀ ਇੱਕ ਮਹੱਤਵਪੂਰਨ ਇਲਾਜ ਵਿਕਲਪ ਹੈ। ਉਹਨਾਂ ਕਿਹਾ ਹੈ ਕਿ ਇਹ ਕਾਸਮੈਟਿਕ ਵਰਤੋਂ ਲਈ ਨਹੀਂ ਹਨ। ਵਿਗੋਵੀ ਵਿੱਚ ਉਹੀ ਸੈਮਾਗਲੂਟਾਈਡ ਦਵਾਈ ਹੈ ਜਿਹੜੀ ਸ਼ੂਗਰ ਦੀ ਦਵਾਈ ਓਜ਼ੈਂਪਿਕ ਵਿੱਚ ਹੈ, ਪਰ ਇਸ ਵਿੱਚ ਇਸ ਤੱਤ ਦੀ ਡੋਜ਼ ਜ਼ਿਆਦਾ ਹੈ। ਡਾਕਟਰ ਸੰਜੀਵ ਮੋਟਾਪੇ ਨਾਲ ਜੀ ਰਹੇ ਲੋਕਾਂ ਦੇ ਜੀਵਨ ਨੂੰ ਸੁਧਾਰਨ ਲਈ ਸਮਰਪਿਤ ਸੰਸਥਾ ਓਬੇਸਿਟੀ ਕੈਨੇਡਾ ਦੇ ਵਿਗਿਆਨਕ ਨਿਰਦੇਸ਼ਕ ਨੇ। ਉਹਨਾਂ ਕਿਹਾ ਕਿ ਵਿਗੋਵਾ ਉਹਨਾਂ ਸਾਰੇ ਡਾਕਟਰਾਂ ਜਿਹੜੇ ਮੋਟਾਪੇ ਨਾਲ ਜੀ ਰਹੇ ਨੇ, ਬਹੁਤ ਸਾਰੇ ਮਰੀਜ਼ਾਂ ਨੂੰ ਦੇਖ ਰਹੇ ਨੇ, ਉਹਨਾਂ ਲਈ ਉਪਲਬਧ ਵਿਕਲਪਾਂ ਵਿੱਚ ਇੱਕ ਵਾਧਾ ਪ੍ਰਦਾਨ ਕਰਦੀ ਹੈ। ਉਹਨਾਂ ਕਿਹਾ ਕਿ ਇਹ ਦਵਾਈ ਸਰੀਰਕ ਗਤੀਵਿਧੀ ਅਤੇ ਪੌਸ਼ਟਿਕ ਖਾਣੇ ਦੇ ਨਾਲ ਸੰਤੁਲਨ ਵਿੱਚ ਵਰਤੀ ਜਾਣ ਲਈ ਹੈ। ਡਾਕਟਰ ਸੰਜੀਵ ਨੇ ਕਿਹਾ ਕਿ ਓਬੇਸਿਟੀ ਕੈਨੇਡਾ ਵਿਗੋਵੀ ਨੂੰ ਸ਼ਾਮਿਲ ਕਰਨ ਲਈ ਆਪਣੀਆਂ ਦਵਾਈਆਂ ਦੇ ਦਿਸ਼ਾ ਨਿਰਦੇਸ਼ਾਂ ਨੂੰ ਅਪਡੇਟ ਕਰੇਗਾ। ਫੈਡਰਲ ਸਰਕਾਰ ਦੀ ਵੈਬਸਾਈਟ ਦੇ ਅਨੁਸਾਰ ਹੈਲਥ ਕੈਨੇਡਾ ਨੇ ਨਵੰਬਰ ਦੋ ਹਜ਼ਾਰ ਇੱਕੀ ਵਿੱਚ ਵਿਗੋਵੀ ਨੂੰ ਉਹਨਾਂ ਅਧਿਐਨਾਂ ਦੇ ਆਧਾਰ ਤੇ ਮਨਜ਼ੂਰੀ ਦਿੱਤੀ ਸੀ ਜੋ ਪਲੈਸੀਬੋ ਇਲਾਜ ਦੇ ਪਾਤਰ ਲੋਕਾਂ ਦੀ ਤੁਲਨਾ ਵਿੱਚ ਸੈਮਾਗਲੂਟਾਈਡ ਇਲਾਜ ਵਾਲੇ ਮਰੀਜ਼ਾਂ ਵਿੱਚ ਮਹੱਤਵਪੂਰਨ ਤੌਰ ਤੇ ਜ਼ਿਆਦਾ ਭਾਰ ਘਟਣਾ ਦਰਸਾਉਂਦੇ ਨੇ। ਡਾਕਟਰ ਇਸ ਨੂੰ ਤੀਹ ਕਿਲੋਗ੍ਰਾਮ ਪ੍ਰਤੀ ਵਰਗ ਮੀਟਰ ਜਾਂ ਇਸ ਤੋਂ ਵੱਧ ਦੇ ਬਾਡੀ ਮਾਸ ਇੰਡੈਕਸ ਵਾਲੇ ਮੋਟਾਪੇ ਦੇ ਮਰੀਜ਼ਾਂ ਲਈ ਤਜਵੀਜ਼ ਕਰ ਸਕਦੇ ਨੇ। ਇਸ ਤੋਂ ਪਹਿਲਾਂ ਸਤਾਈ ਕਿਲੋਗ੍ਰਾਮ ਵਾਲੇ ਬੀ ਐਮ ਆਈ ਵਾਲੇ ਮੋਟਾਪੇ ਦੇ ਮਰੀਜ਼ਾਂ ਨੂੰ ਵੀ ਇਹ ਦਵਾਈ ਪ੍ਰਿਸਕ੍ਰਾਈਬ ਕੀਤੀ ਜਾ ਸਕਦੀ ਹੈ ਜੇ ਉਹਨਾਂ ਨੂੰ ਭਾਰ ਨਾਲ ਸੰਬੰਧਿਤ ਕੋਈ ਹੋਰ ਸਮੱਸਿਆ ਵੀ ਹੋਵੇ। ਇਹਨਾਂ ਸਮੱਸਿਆਵਾਂ ਵਿੱਚ ਹਾਈਪਰਟੈਂਸ਼ਨ, ਟਾਈਪ ਟੂ ਡਾਇਬੀਟੀਜ਼, ਕੋਲੇਸਟ੍ਰੋਲ ਅਸੰਤੁਲਨ ਅਤੇ ਨੀਂਦ ਦੀ ਪਰੇਸ਼ਾਨੀ ਸ਼ਾਮਿਲ ਹੈ।
ਵਿਗੋਵੀ ਅਜਿਹੇ ਸਮੇਂ ਵਿੱਚ ਮਾਰਕੀਟ ਵਿੱਚ ਆ ਰਹੀ ਹੈ ਜਦੋਂ ਸ਼ੂਗਰ ਦੀ ਦਵਾਈ ਓਜ਼ੈਂਪਿਕ ਦੀ ਵਰਤੋਂ ਲੋਕ ਭਾਰ ਘਟਾਉਣ ਲਈ ਕਰਨ ਲੱਗ ਪਏ ਸਨ। ਸੋਸ਼ਲ ਮੀਡੀਆ ਤੇ ਵੀ ਇਸ ਬਾਰੇ ਬਹੁਤ ਪ੍ਰਚਾਰ ਹੋ ਗਿਆ ਸੀ। ਮਾਹਿਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਜ਼ਰੂਰੀ ਹੈ ਕਿ ਡਾਕਟਰ ਵੀ ਇਹ ਯਕੀਨੀ ਬਣਾਉਣ ਕਿ ਵਿਗੋਵੀ ਉਹਨਾਂ ਮਰੀਜ਼ਾਂ ਨੂੰ ਹੀ ਦਿੱਤੀ ਜਾਵੇ ਜਿਹੜੇ ਇਸ ਸੰਬੰਧੀ ਮਾਪਦੰਡਾਂ ਨੂੰ ਪੂਰਾ ਕਰਦੇ ਹੋਣ। ਡਾਕਟਰ ਸੰਜੀਵ ਨੇ ਜ਼ੋਰ ਦੇ ਕੇ ਕਿਹਾ ਕਿ ਜਦੋਂ ਇਸ ਦਵਾਈ ਦੀ ਪ੍ਰਿਸਕ੍ਰਿਪਸ਼ਨ ਦੀ ਗੱਲ ਆਉਂਦੀ ਹੈ ਤਾਂ ਅਸੀਂ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਸਪਸ਼ਟ ਹਾਂ, ਅਸੀਂ ਕਾਸਮੈਟਿਕ ਜਾਂ ਸਰੀਰਕ ਦਿੱਖ ਬਾਰੇ ਗੱਲ ਨਹੀਂ ਕਰ ਰਹੇ। ਇਹ ਇੱਕ ਡਾਕਟਰੀ ਸਮੱਸਿਆ ਲਈ ਇੱਕ ਡਾਕਟਰੀ ਇਲਾਜ ਹੈ। ਕੈਨੇਡਾ ਤੋਂ ਬਾਅਦ ਹੁਣ ਬ੍ਰਿਟੇਨ ਨੇ ਵੀ ਵਿਦਿਆਰਥੀ ਵੀਜ਼ੇ ਨੂੰ ਲੈ ਕੇ ਸਖਤ ਨਿਯਮ ਜਾਰੀ ਕੀਤੇ ਨੇ। ਇਸ ਸਾਲ ਵਾਸਤੇ ਇਹ ਨਿਯਮਾਵਲੀ ਜਾਰੀ ਕੀਤੀ ਗਈ ਹੈ। ਅਜਿਹੀ ਸਥਿਤੀ ਵਿੱਚ ਹੁਣ ਵਿਦੇਸ਼ੀ ਵਿਦਿਆਰਥੀਆਂ ਦੇ ਨਾਲ ਆਸ਼ਰਿਤਾਂ ਦੀ ਗਿਣਤੀ ਵਿੱਚ ਮਹੱਤਵਪੂਰਨ ਕਮੀ ਆਈ ਹੈ। ਇਸ ਕਮੀ ਤੋਂ ਬਾਅਦ ਯੂਕੇ ਸਰਕਾਰ ਖੁਸ਼ ਨਜ਼ਰ ਆ ਰਹੀ ਹੈ। ਸਰਕਾਰ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਵੱਧ ਰਹੀ ਗਿਣਤੀ ਦੇ ਕਾਰਨ ਸਰੋਤਾਂ ਦੀ ਕਮੀ ਹੋ ਰਹੀ ਸੀ। ਬ੍ਰਿਟੇਨ ਦੇ ਗ੍ਰਹਿ ਵਿਭਾਗ ਦਾ ਕਹਿਣਾ ਹੈ ਕਿ ਪਿਛਲੇ ਸਾਲ ਦੀ ਤੁਲਨਾ 'ਚ ਇਸ ਸਾਲ ਜਨਵਰੀ ਤੋਂ ਮਾਰਚ ਦੇ ਮਹੀਨਿਆਂ 'ਚ ਵਿਦਿਆਰਥੀਆਂ ਦੇ ਨਾਲ ਆਸ਼ਰਿਤਾਂ ਦੀ ਗਿਣਤੀ 'ਚ ਅੱਸੀ ਫੀਸਦੀ ਦੀ ਕਮੀ ਆਈ ਹੈ। ਇਸ ਤੋਂ ਇਲਾਵਾ ਦੁਨੀਆ ਭਰ ਦੇ ਛੱਬੀ ਹਜ਼ਾਰ ਤੋਂ ਘੱਟ ਵਿਦਿਆਰਥੀਆਂ ਨੇ ਵੀਜ਼ਾ ਲਈ ਅਪਲਾਈ ਕੀਤਾ ਹੈ। ਪਿਛਲੇ ਕੁਝ ਸਾਲਾਂ ਵਿੱਚ ਭਾਰਤੀ ਵਿਦਿਆਰਥੀ ਵੀਜ਼ਾ ਅਰਜ਼ੀਆਂ ਦੇ ਮਾਮਲੇ ਵਿੱਚ ਸਭ ਤੋਂ ਅੱਗੇ ਰਹੇ ਨੇ, ਪਰ ਇਸ ਵਾਰ ਦੇ ਅੰਕੜੇ ਵੱਖਰੀ ਕਹਾਣੀ ਬਿਆਨ ਕਰਦੇ ਨੇ। ਵੀਜ਼ਾ ਅਰਜ਼ੀਆਂ ਵਿੱਚ ਗਿਰਾਵਟ ਦਾ ਮਤਲਬ ਹੈ ਕਿ ਇਸ ਵਾਰ ਘੱਟ ਭਾਰਤੀ ਵਿਦਿਆਰਥੀਆਂ ਨੇ ਯੂਕੇ ਦੀਆਂ ਯੂਨੀਵਰਸਿਟੀਆਂ ਨੂੰ ਚੁਣਿਆ ਹੈ। ਜਨਵਰੀ ਤੋਂ ਲਾਗੂ ਨਿਯਮਾਂ ਦੇ ਤਹਿਤ ਖੋਜ ਕੋਰਸ ਕਰਨ ਵਾਲਿਆਂ ਨੂੰ ਛੱਡ ਕੇ ਜ਼ਿਆਦਾਤਰ ਵਿਦਿਆਰਥੀ ਵਿਦਿਆਰਥੀ ਵੀਜ਼ੇ ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਨਾਲ ਨਹੀਂ ਲਿਆ ਸਕਦੇ। ਇਸ ਤੋਂ ਇਲਾਵਾ ਉਹ ਆਪਣਾ ਕੋਰਸ ਪੂਰਾ ਕਰਨ ਤੋਂ ਪਹਿਲਾਂ ਵੀਜ਼ੇ ਨਹੀਂ ਬਦਲ ਸਕਦੇ। ਇਸ ਸੰਬੰਧੀ ਯੂਕੇ ਸਰਕਾਰ ਦਾ ਦਾਅਵਾ ਹੈ ਕਿ ਪਹਿਲਾਂ ਨਾਲੋਂ ਆਉਣ ਵਾਲੇ ਵਿਦਿਆਰਥੀਆਂ ਨੂੰ ਬੈਕਡੋਰ, ਮਤਲਬ ਪਿਛਲੇ ਦਰਵਾਜ਼ੇ ਰਾਹੀਂ ਵੀਜ਼ਾ ਮਿਲਦਾ ਸੀ, ਜਿਸ ਦੀ ਬਹੁਤ ਦੁਰਵਰਤੋਂ ਹੁੰਦੀ ਸੀ। ਸਰਕਾਰ ਦਾ ਦਾਅਵਾ ਹੈ ਕਿ ਸਿੱਖਿਆ ਦੀ ਥਾਂ ਇਮੀਗ੍ਰੇਸ਼ਨ ਵੇਚਣ ਵਾਲੇ ਅਜਿਹੇ ਅਦਾਰਿਆਂ ਖਿਲਾਫ ਸਖਤ ਕਾਰਵਾਈ ਕੀਤੀ ਗਈ ਹੈ। ਇਸ ਮਾਮਲੇ ਵਿੱਚ ਬ੍ਰਿਟੇਨ ਦੇ ਗ੍ਰਹਿ ਸਕੱਤਰ ਜੇਮਸ ਕਲੈਵਰਲੀ ਦਾ ਕਹਿਣਾ ਹੈ ਕਿ ਵਿਦਿਆਰਥੀ ਵੀਜ਼ਿਆਂ ਕਾਰਨ ਦੇਸ਼ ਵਿੱਚ ਪ੍ਰਵਾਸੀਆਂ ਦੀ ਗਿਣਤੀ ਵਿੱਚ ਲਗਾਤਾਰ ਵਾਧਾ ਹੋ ਰਿਹਾ ਸੀ ਅਤੇ ਇਸ ਕਾਰਨ ਬ੍ਰਿਟਿਸ਼ ਲੋਕਾਂ ਦਾ ਸਰਕਾਰ ਤੋਂ ਭਰੋਸਾ ਉੱਠਦਾ ਜਾ ਰਿਹਾ ਸੀ। ਦਰਅਸਲ ਵਧਦੀ ਆਬਾਦੀ ਕਾਰਨ ਦੇਸ਼ ਦੀਆਂ ਜਨਤਕ ਸੇਵਾਵਾਂ ਤੇ ਬੋਝ ਪੈ ਰਿਹਾ ਸੀ ਅਤੇ ਲੋਕਾਂ ਨੂੰ ਉਹਨਾਂ ਦੀ ਮਿਹਨਤ ਦੇ ਹਿਸਾਬ ਨਾਲ ਤਨਖਾਹ ਵੀ ਨਹੀਂ ਮਿਲ ਰਹੀ ਸੀ। ਜੇਮਸ ਨੇ ਕਿਹਾ ਕਿ ਇਸ ਤੋਂ ਬਾਅਦ ਉਹਨਾਂ ਦੇ ਦਫ਼ਤਰ ਨੇ ਵਿਦਿਆਰਥੀ ਵੀਜ਼ਿਆਂ ਸੰਬੰਧੀ ਡਾਟਾ ਜਾਰੀ ਕੀਤਾ। ਉਹਨਾਂ ਇਹ ਵੀ ਦੱਸਿਆ ਕਿ ਉਹਨਾਂ ਨੇ ਕਾਨੂੰਨੀ ਇਮੀਗ੍ਰੇਸ਼ਨ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਕਟੌਤੀ ਦਾ ਵਾਅਦਾ ਕੀਤਾ ਹੈ। ਇਸ ਸੰਬੰਧੀ ਕੋਈ ਸਮਾਂ ਬਰਬਾਦ ਕੀਤੇ ਬਿਨਾਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਜੇਮਸ ਦੇ ਮੁਤਾਬਿਕ ਕਾਰਵਾਈ ਦਾ ਅਸਰ ਪੈ ਰਿਹਾ ਹੈ ਅਤੇ ਪ੍ਰਵਾਸੀਆਂ ਦੀ ਗਿਣਤੀ ਵਿੱਚ ਕਾਫੀ ਕਮੀ ਆਈ ਹੈ। ਇਹ ਦਰਸਾਇਆ ਜਾ ਰਿਹਾ ਹੈ ਕਿ ਆਸ਼ਰਿਤਾਂ ਦੀ ਗਿਣਤੀ ਨੂੰ ਘਟਾਉਣ ਲਈ ਲੋੜੀਂਦੀ ਕਾਰਵਾਈ ਕਿਉਂ ਕੀਤੀ ਗਈ ਸੀ। ਅਧਿਕਾਰਿਤ ਅੰਕੜਿਆਂ ਦੇ ਅਨੁਸਾਰ ਦੋ ਹਜ਼ਾਰ ਉੱਨੀ ਤੋਂ ਦੋ ਹਜ਼ਾਰ ਤੇਈ ਦੇ ਵਿਚਾਲੇ ਵਿਦਿਆਰਥੀ ਵੀਜ਼ਾ ਪ੍ਰਾਪਤ ਕਰਨ ਵਾਲੇ ਭਾਰਤੀਆਂ ਦੀ ਗਿਣਤੀ ਪਚਾਸੀ ਹਜ਼ਾਰ ਅੱਠ ਸੌ ਉਣੰਜਾ ਵਧੀ ਸੀ। ਇਹ ਹੁਣ ਤੱਕ ਦਾ ਸਭ ਤੋਂ ਵੱਡਾ ਅੰਕੜਾ ਸੀ। ਦੋ ਹਜ਼ਾਰ ਤੇਈ ਵਿੱਚ ਭਾਰਤ ਤੋਂ ਇੱਕ ਲੱਖ ਵੀਹ ਹਜ਼ਾਰ ਇੱਕ ਸੌ ਦਸ ਵਿਦਿਆਰਥੀਆਂ ਨੂੰ ਵੀਜ਼ਾ ਦਿੱਤਾ ਗਿਆ ਸੀ, ਜੋ ਕਿ ਦੋ ਹਜ਼ਾਰ ਬਾਈ ਦੇ ਮੁਕਾਬਲੇ ਚੌਦਾਂ ਪ੍ਰਤੀਸ਼ਤ ਘੱਟ ਸੀ। ਦੋ ਹਜ਼ਾਰ ਚੌਵੀ ਵਿੱਚ ਜਨਵਰੀ ਅਤੇ ਮਾਰਚ ਵਿਚਾਲੇ ਵਿਦਿਆਰਥੀਆਂ ਦੇ ਨਾਲ ਆਸ਼ਰਿਤਾਂ ਦੀ ਗਿਣਤੀ ਵਿੱਚ ਅੱਸੀ ਪ੍ਰਤੀਸ਼ਤ ਤੱਕ ਦੀ ਗਿਰਾਵਟ ਆਈ ਹੈ। ਜੇਮਸ ਕਲੇਵਰਲੀ ਨੇ ਕਿਹਾ ਕਿ ਇਹ ਗਿਰਾਵਟ ਸਖਤ ਵੀਜ਼ਾ ਮਾਪਦੰਡਾਂ ਕਾਰਨ ਦੇਖੀ ਗਈ ਹੈ। ਅਮਰੀਕਾ 'ਚ ਰਹਿ ਰਹੇ ਭਾਰਤੀ ਭਾਈਚਾਰੇ ਵੱਲੋਂ ਅੰਮ੍ਰਿਤਸਰ ਦੀ ਨੁਹਾਰ ਬਦਲਣ ਲਈ ਇੱਕ ਪਹਿਲਕਦਮੀ ਅਪਣਾਈ ਗਈ ਹੈ। ਭਾਰਤੀਆਂ ਨੇ ਅੰਮ੍ਰਿਤਸਰ ਦੇ ਸਮਾਜਿਕ ਆਰਥਿਕ ਵਿਕਾਸ ਲਈ ਸਟਾਰਟਅਪਸ ਨੂੰ ਦਸ ਕਰੋੜ ਡਾਲਰ ਦੇਣ ਦਾ ਐਲਾਨ ਕੀਤਾ ਹੈ। ਅਮਰੀਕਾ ਵਿੱਚ ਰਹਿੰਦੇ ਭਾਰਤੀ ਭਾਈਚਾਰੇ ਵੱਲੋਂ ਇੱਕ ਭਾਰਤੀ ਸ਼ਹਿਰ ਲਈ ਅਜਿਹਾ ਐਲਾਨ ਕਰਨ ਤੋਂ ਬਾਅਦ ਚਾਰੇ ਪਾਸੇ ਸ਼ਲਾਘਾ ਹੋ ਰਹੀ ਹੈ। ਅਮਰੀਕਾ ਵਿੱਚ ਰਹਿਣ ਵਾਲੇ ਉੱਘੇ ਭਾਰਤੀ ਅਮਰੀਕੀਆਂ ਅਤੇ ਭਾਰਤੀਆਂ ਦੇ ਸਮੂਹ ਯੂ ਐਸ ਇੰਡੀਆ ਰਣਨੀਤਿਕ ਭਾਈਵਾਲੀ ਫੋਰਮ ਦੇ ਮੈਰੀਲੈਂਡ, ਵਾਸ਼ਿੰਗਟਨ ਵਿੱਚ Federation of Indian Chambers of Commerce and Industry ਨਾਲ ਆਪਣੀ ਮੀਟਿੰਗ ਕੀਤੀ, ਜਿੱਥੇ ਵਿਕਸਿਤ ਅੰਮ੍ਰਿਤਸਰ ਪਹਿਲਕਦਮੀ ਦਾ ਐਲਾਨ ਕੀਤਾ ਗਿਆ। ਇਸ ਪਹਿਲਕਦਮੀ ਦੇ ਮੋਢੀ ਮੈਂਬਰਾਂ ਨੇ ਦੱਸਿਆ ਹੈ ਕਿ ਇਸ ਮਹਾਨ ਯੋਜਨਾ ਦੇ ਪ੍ਰੇਰਨਾ ਸਰੋਤ ਅਮਰੀਕਾ ਵਿੱਚ ਭਾਰਤ ਦੇ ਸਾਬਕਾ ਰਾਜਦੂਤ ਤਰਨਜੀਤ ਸਿੰਘ ਸੰਧੂ ਨੇ, ਜੋ ਮਿਸ਼ਨ ਵੱਲੋਂ ਮਦਦ ਦੇ ਵਾਅਦੇ ਨਾਲ ਵਾਸ਼ਿੰਗਟਨ ਵਿੱਚ ਚਾਰ ਸਾਲ ਦੀ ਕੂਟਨੀਤਿਕ ਸੇਵਾ ਕਰਨ ਤੋਂ ਬਾਅਦ ਆਪਣੇ ਵਤਨ ਪਰਤੇ ਨੇ। ਇਹ ਪਹਿਲਕਦਮੀ ਦਾ ਉਦੇਸ਼ ਨਾ ਸਿਰਫ ਅੰਮ੍ਰਿਤਸਰ ਨੂੰ ਆਰਥਿਕ ਅਤੇ ਉਦਯੋਗਿਕ ਵਿਕਾਸ ਦੇ ਲਿਹਾਜ਼ ਨਾਲ ਦੁਨੀਆ ਦੇ ਸਭ ਤੋਂ ਵਧੀਆ ਸ਼ਹਿਰਾਂ ਵਿੱਚੋਂ ਇੱਕ ਵਜੋਂ ਵਿਕਸਿਤ ਕਰਨਾ ਹੈ, ਬਲਕਿ ਸ਼ਹਿਰ ਨੂੰ ਵਿਸ਼ਵ ਵਿੱਚ ਇੱਕ ਆਕਰਸ਼ਿਤ ਸੈਰ ਸਪਾਟਾ ਸਥਾਨ ਵਜੋਂ ਵੀ ਵਿਕਸਿਤ ਕਰਨਾ ਹੈ। ਸੇਵਾ ਮੁਕਤੀ ਤੋਂ ਬਾਅਦ ਭਾਰਤ ਪਰਤਣ ਤੋਂ ਤੁਰੰਤ ਬਾਅਦ ਸੰਧੂ ਨੂੰ ਭਾਰਤੀ ਜਨਤਾ ਪਾਰਟੀ ਨੇ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਆਪਣਾ ਉਮੀਦਵਾਰ ਬਣਾਇਆ ਹੈ। ਸੰਧੂ ਨੇ ਸ਼ਹਿਰ ਵਿੱਚ ਭਾਰਤੀ ਡਾਇਸਪੋਰਾ ਦੇ ਉੱਘੇ ਮੈਂਬਰਾਂ ਦੀ ਇੱਕ ਕਾਨਫਰੰਸ ਦਾ ਆਯੋਜਨ ਵੀ ਕੀਤਾ ਸੀ, ਜਿਸ ਵਿੱਚ ਅਮਰੀਕਾ ਵਿੱਚ ਪ੍ਰਮੁੱਖ ਭਾਰਤੀ ਅਮਰੀਕੀਆਂ ਨੇ ਸ਼ਿਰਕਤ ਕੀਤੀ। ਇਸ ਕਾਨਫਰੰਸ ਲਈ U S I S P F ਦੇ ਪ੍ਰਧਾਨ ਮੁਕੇਸ਼ ਆਘੀ ਵਿਸ਼ੇਸ਼ ਤੌਰ ਤੇ ਅਮਰੀਕਾ ਤੋਂ ਅੰਮ੍ਰਿਤਸਰ ਪੁੱਜੇ ਸਨ। ਕਾਨਫਰੰਸ ਦੀ ਸਹਿ ਮੇਜ਼ਬਾਨੀ ਫਿੱਕੀ ਦੁਆਰਾ ਕੀਤੀ ਗਈ ਸੀ। ਕੁਝ ਹਫ਼ਤਿਆਂ ਬਾਅਦ ਗਰੁੱਪ ਨੇ ਵਾਸ਼ਿੰਗਟਨ ਡੀਸੀ ਵਿੱਚ ਰਸਮੀ ਤੌਰ ਤੇ ਵਿਕਸਿਤ ਅੰਮ੍ਰਿਤਸਰ ਪਹਿਲਕਦਮੀ ਦੀ ਘੋਸ਼ਣਾ ਕੀਤੀ। ਬੀਤੇ ਦਿਨ ਨੂੰ ਇੱਕ ਬਿਆਨ ਵਿੱਚ ਕਿਹਾ ਗਿਆ ਹੈ ਕਿ ਇਸ ਪਹਿਲਕਦਮੀ ਦਾ ਉਦੇਸ਼ ਅੰਮ੍ਰਿਤਸਰ ਵਿੱਚ ਉਦਮੀਆਂ ਨੂੰ ਦਸ ਕਰੋੜ ਡਾਲਰ ਪ੍ਰਦਾਨ ਕਰਨਾ ਹੈ, ਤਾਂ ਜੋ ਉਹਨਾਂ ਨੂੰ ਸਲਾਹ ਦਿੱਤੀ ਜਾ ਸਕੇ ਅਤੇ ਉਹਨਾਂ ਦੇ ਸਟਾਰਟਅਪ ਨੂੰ ਸਫਲ ਬਣਾਇਆ ਜਾ ਸਕੇ। ਆਗੀ ਨੇ ਪੀਟੀਆਈ ਭਾਸ਼ਾ ਨੂੰ ਦੱਸਿਆ ਹੈ ਕਿ ਅਸੀਂ ਅੰਮ੍ਰਿਤਸਰ ਦੇ ਸਟਾਰਟਅਪਸ ਵਿੱਚ ਨਿਵੇਸ਼ ਲਈ ਲਗਭਗ ਦਸ ਕਰੋੜ ਡਾਲਰ ਦੀ ਰਕਮ ਦਾ ਪ੍ਰਬੰਧ ਕੀਤਾ ਹੈ। ਸਾਨੂੰ ਢਾਈ ਸੌ ਤੋਂ ਵੱਧ ਅਰਜ਼ੀਆਂ ਮਿਲੀਆਂ ਸਨ। ਅਸੀਂ ਉਹਨਾਂ ਸਾਰਿਆਂ ਦੀ ਸਮੀਖਿਆ ਕਰ ਰਹੇ ਹਾਂ। ਅਸੀਂ ਹੋਰ ਅਰਜ਼ੀਆਂ ਪ੍ਰਾਪਤ ਕਰਨ ਦੀ ਵੀ ਉਮੀਦ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਰੁਜ਼ਗਾਰ ਪੈਦਾ ਕਰਨ, ਨਵੀਂ ਤਕਨੀਕ ਵਿਕਸਿਤ ਕਰਨ ਅਤੇ ਪੂਰੀ ਤਰ੍ਹਾਂ ਨਵਾਂ ਈਕੋਸਿਸਟਮ ਬਣਾਉਣ ਲਈ ਹੋਰ ਸਟਾਰਟਅਪਸ ਅੰਮ੍ਰਿਤਸਰ ਦੇ ਵਿੱਚ ਆਉਣ। ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। Ontario ਦੇ ਹਾਈਵੇ ਚਾਰ ਸੌ ਇੱਕ ਤੇ ਹੋਇਆ ਦਰਦਨਾਕ ਹਾਦਸਾ, ਬਜ਼ੁਰਗ ਜੋੜੇ ਦੀ ਪੋਤੇ ਦੇ ਸਮੇਤ ਹੋਈ ਮੌਤ।
ਇਮੀਗ੍ਰੇਸ਼ਨ ਅਤੇ ਸ਼ਰਨਾਰਥੀ ਸੁਰੱਖਿਆ ਪ੍ਰਣਾਲੀ ਤੇ ਤਬਦੀਲੀਆਂ ਲਾਗੂ, ਸ਼ਰਨ ਮੰਗਣ ਵਾਲਿਆਂ ਦੇ ਅਧਿਕਾਰ ਹੋ ਸਕਦੇ ਨੇ ਪ੍ਰਭਾਵਿਤ। ਅਲਬਰਟਾ ਦੀ ਹਲਕੀ ਬਾਰਿਸ਼ ਨੇ ਵਾਈਲਡ ਫਾਇਰ ਤੋਂ ਦਵਾਈ ਰਾਹਤ, ਮੰਤਰੀ ਨੇ ਇਸ ਹਫ਼ਤੇ ਦੇ ਅਪਡੇਟ ਕੀਤੇ ਸਾਂਝੇ। ਵਜ਼ਨ ਤੋਂ ਪਰੇਸ਼ਾਨ ਕੈਨੇਡਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਛੇ ਮਈ ਤੋਂ ਉਪਲਬਧ ਹੋਵੇਗੀ ਵਜ਼ਨ ਘਟਾਉਣ ਵਾਲੀ ਦਵਾਈ ਵਿਗੋਵੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।